ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਕਦੇ ਪਿੰਡ ਵਾਲੀ ਮੋਟਰ 'ਤੇ ਚੱਲ ਜਾਂਦੇ, ਕਦੇ ਦੂਈ ਮੋਟਰ 'ਤੇ ਚੱਲ ਜਾਂਦੇ, ਕਦੇ ਘਰਾਂ ਕੰਮ ਕਰ ਲੈਂਦੇ, ਬਸ ਇੱਦਾਂ ਹੀ ਦਿਨ ਨਿਕਲੀ ਜਾਂਦਾ ਹੁਣ ਜੀ। ਤੇ ਬਾਕੀ ਤੇ ਹੁਣ ਚੱਲਣਾ ਪਹਿਲਾਂ ਨਾ ਬੁਲਟ ਦਾ ਕੰਮ ਕਰਾ ਕੇ ਆਈਏ। ਮੈਂ ਕਿਹਾ ਪਰ ਐਮਰਜੈਂਸੀ ਪੈ ਜਾਵੇ ਫਿਰ ਮੋਟਰਸਾਈਕਲ ਵੀ ਆਪਣਾ, ਫਿਰ ਗੱਡੀ ਦਾ ਹੁਣ ਕੱਢ ਨਹੀਂ ਆਉਂਦੀ ਹਰੇਕ ਕੰਮ ਨੂੰ। ਤੇ ਪਹਿਲਾਂ ਆਪਾਂ ਬੋਲਟ ਦਾ ਕੰਮ ਲੋਟ ਕਰਾ ਕੇ ਆਈਏ, ਇਹਦੀ ਪਾਈਏ ਕਲੱਚ ਵਾਲੀ ਤਾਰ। ਤੇ ਚੱਲੀ ਆਪਣਾ ਚਾ ਆ ਗਿਆ, ਕਹਿੰਦਾ ਚੱਲ ਚੱਲਦੇ ਤੇਰੇ ਨਾਲ ਚੱਲਦਾ ਕਹਿੰਦਾ ਮੈਂ। ਤੇ ਚੱਲੀ ਹੁਣ ਬੁਲਟ ਲੱਗੇ ਰੋਪੜ। ਲੋ ਜੀ, ਚੱਲੀਏ ਹੁਣ ਆਪਣੇ ਚ ਨਾ ਰੋਪੜ। ਬੁਲਟ ਦਾ ਨੰਬਰ ਵੀ ਲਾਏ ਦੀਏ, ਦੇਖ ਲਓ ਦੋ ਦਿਨ ਦਾ ਕਹਿ ਰਿਹਾ, ਅੱਜ ਨੰਬਰ ਲੱਗਣ ਲੱਗਿਆ ਇਹਦਾ। ਟਾਈਮ ਹੀ ਲੱਗਦਾ, ਕਦੇ ਕੋਈ ਕੰਮ ਆ ਜਾਂਦਾ, ਕਦੇ ਕੁਛ ਕੰਮ ਆ ਜਾਂਦਾ ਤਾਂ। ਤੇ ਹੁਣ ਮੀਂਹ ਹਟੇ ਤੇ ਚੱਲੇ ਆ। ਲੈ ਬਈ, ਚਾਚੇ ਨੇ ਲਾਤਾ ਮੋਟਰਸਾਈਕਲ ਅੰਦਰ, ਧੱਕਾ ਲਾ ਕੇ ਗੇਅਰ ਪੈਂਦਾ ਇਹਨੂੰ। ਉੱਪਰ ਚੜਾਉਂਦਾ ਇੱਧਰ। ਲੈ ਬਈ, ਜੜ ਤੇ ਨਵੀਂ ਪਾਤੀ। ਵਧੀਆ।
ਹਾਂ, ਸੈੱਟ ਕੰਪਲੀਟ ਆ ਇਹ।
ਹੂੰ।
ਦੂਈ ਤੀਹ ਰੁਪਏ ਦੀ, ਬਾਈ ਕਹਿੰਦਾ ਇੱਕ ਸੌ ਅੱਸੀ ਰੁਪਏ ਦੀ ਸਾਰੀ, ਉਹ ਵਿੱਚ ਆ ਕਵਰ ਉੱਪਰ ਵਾਲਾ।
ਇਹ ਟੁੱਟਣੀ ਆ ਛੇਤੀ, ਉਹ ਜਿਹੜੀ ਹੈਗੀ ਆ ਥੋੜੇ ਲਾਈਫ ਚੱਲਣੀ ਆ, ਬਾਕੀ ਓਕੇ।
ਹੂੰ। ਨਾ ਨਾ ਬਾਈ, ਸੈੱਟ ਹੀ ਚਾਹੀਦਾ ਪੂਰਾ।
ਹੂੰ।
ਸੈੱਟ ਸਹੀ ਰਹਿੰਦਾ, ਕਲੱਚ ਵੀ ਸਹੀ ਰਹਿੰਦਾ।
ਪੈਣੀ ਵੀ ਔਖੀ ਹੈ।
ਔਖੀ ਕਾਹਤੇ ਪੈਣੀ ਆ?
ਹੂੰ।
ਜਗ੍ਹਾ ਹੀ ਇਹਦੇ ਪਾਸੇ ਰੱਖੀ ਵੀ ਇਹ।
ਇੱਧਰ ਤੈਨੂੰ ਨੀਚੇ ਕਰਨਾ।
ਲੈ ਲੈ ਵੀ ਪਾ ਦੀ ਉੱਪਰ ਤੇ।
ਤਾਂ ਫਿਰ ਗੇਅਰ ਵੀ ਟਾਈਟ ਕਰ।
ਨਾ ਨਾ, ਬਸ ਠੀਕ ਹੈ, ਓਕੇ।
ਬਸ ਠੀਕ ਹੈ।
ਚੱਲ ਬਈ।
ਦੇ ਇੱਕ ਸੌ ਅੱਸੀ ਰੁਪਇਆ ਹੁਣ।
ਲਓ ਜੀ, ਘਰਾਂ ਪਹੁੰਚ ਗਏ। ਤੇ ਇੱਧਰ ਮੰਮੀ ਜੀ ਨੇ ਸਾਨੂੰ ਸਮਾਨ ਵੀ ਚੁਕਾਤਾ, ਪਲਾਸਟਿਕ ਦਾ ਚੁਕਾਤਾ ਸਾਰਾ। ਮੰਮੀ, ਪਲਾਸਟਿਕ ਸਾਰੀ ਚੁਕਵਾਤੀ, ਬੇਫਾਲਤੂ ਖਾਲੀ ਹੋ ਗਈ ਜਗ੍ਹਾ। ਆਹ ਦੇਖੋ, ਗੱਤਾ ਤਾਂ ਖਰਾਬ ਹੈ, ਤਾਂ ਜਾਲੇ ਹੋਊਗਾ। ਦਿਖਾਵਾਂ ਕਿੰਨਾ ਨਿਕਲ ਗਿਆ। ਆਹ ਦੇਖੋ, ਬੱਲੇ ਬੱਲੇ ਬੱਲੇ, ਕਿੱਡਾ ਢੇਰ ਲੱਗ ਗਿਆ। ਨਾ ਨਾ, ਆਹ ਨਹੀਂ ਜਾਣੀ ਵਿੱਚ, ਉਹ ਆਹ ਨਹੀਂ ਜਾਣੀ ਵਿੱਚ, ਤੇਲ ਵਾਲੀ ਕੈਨੀ ਹੈ ਤਾਂ।
ਕਈ ਵਾਰੀ ਤੇਲ ਤੂਲ ਦੀ ਲੋੜ ਪੈ ਜਾਂਦੀ ਹੈ ਜੀ।
ਬੀੜਾ ਉੱਥੇ ਪਿਆ ਹੋਣਾ ਜੀ, ਦੇ ਰਹੇ ਜੀ।
ਬੀੜਾ ਦੇਖ ਲੈਂਦੇ। ਇਹ ਆਪਣੀ ਨਹੀਂ ਹੈ, ਇਹ
ਅੱਛਾ, ਅਰੇ ਹਾਂ, ਖਾਣਾ ਲਓ ਜੀ।
ਚਾਚਾ ਰਾਂ ਦੀ ਹੈ ਤਾਂ।
ਨਾ ਇਹਦੇ ਵਿੱਚ ਉਹ ਹੈ ਪਤਾ ਕੈਮੀਕਲ।
ਹੂੰ, ਤੇਲ ਵਾਲੀ ਉਹ ਬੀਪੀ ਕੈਮੀਕਲ ਉਹ ਤਾਂ ਦੂਈ ਹੈ,
ਹਾਂ, ਫਿਰ ਮੈਂ ਤੈਨੂੰ ਪੁੱਛਿਆ ਤਾਂ ਹੈ ਤਾਂ ਪਹਿਲਾਂ, ਫਿਰ ਦਿਓ ਅਗਲੇ ਦੀ।
ਇਹ ਤੇਲ ਵਾਲੀ ਹੈ ਤਾਂ। ਮਿਲ ਗਿਆ ਵਾ, ਠੀਕ ਹੈ, ਲਾ ਦੋ।
ਇਹ ਕਹਿੰਦਾ ਕਿਸੇ ਦੀ ਹੈ,
ਅਰੇ ਠੀਕ ਹੈ ਜੀ, ਠੀਕ ਹੈ।
ਆਪਣੀ ਨਹੀਂ ਹੈ ਇਹ।
ਅਰੇ ਮੈਂ कहना महाराज किसी ਹੋਏ ਚੀਜ਼ ਦੇ ਆ ਜਾਓਗੀ, ਕੰਮ ਆ ਜਾਓ, ਇੱਥੇ ਕਿਆ ਦੋ ਰੁਪਏ ਦੀ ਚੀਜ਼ ਹੈ ਜੀ।
ਹਾਂ,
ਹੋਰ ਜੀ, ਅਗਲਾ ਦੋ ਰੁਪਏ।
ਦੇ ਅਗਲੇ ਦੀ ਫਿਰ।
ਹਾਂਜੀ,
ਹੈ ਆਪਣੀ, ਉਹ ਹੈ ਚਾਰ ਘਰਾਂ ਦੀ ਆਪਣੀ ਜਾਂ ਹੁਣ।
ਚੱਲ ਕੋਈ ਨਾ, ਉਹਨਾਂ ਨੂੰ ਟਰੈਕਟਰਾਂ ਦੀ ਲੋੜ ਪੈਂਦੀ ਰਹਿੰਦੀ ਨਾ, ਫਿਰ ਉੱਧਰ ਪਹੁੰਚਾ ਦੇ।
ਹੂੰ, ਤੇ ਆ ਮੇਰੀ ਦਾਦੀ ਦੀ ਪੇਟੀ, ਇਹ ਵੀ ਹੈ
ਦੇਖ ਲਓ ਨਾ ਜੀ, ਅਰੇ ਕੋਈ ਸਮਾਨ ਸਮੂਨ ਦੇਖਾ ਦੇਖ ਲਓ।
ਖਾਲੀ ਹੋਏ
ਕਈ ਵਾਰੀ ਹੋ
ਖਾਲੀ ਕਾਤੇ ਆ ਦੇਖ ਵਿਆਹਾਂ ਦੀਆਂ ਗੁੱਥਲੀਆਂ ਮੰਮੀ ਨੇ ਸੰਭਾਲ ਕੇ ਰੱਖੀਆਂ ਹੁੰਦੀਆਂ।
ਨਾ।
ਜਦ ਤੇਰੇ ਚਾਚੇ ਡੈਡੀ ਦਾ ਵਿਆਹ ਹੋਇਆ ਤਾਂ ਜਨ ਪੰਨ ਗੁੱਥਲੀ ਨੀ ਸਿੱਟੇ ਕਰਦੇ ਤੇ ਦੇਖੀ ਪੈਸੇ ਰੱਖ ਕੇ ਗਈ ਤੀ ਉਹ।
ਅੱਛਾ। ਹੂੰ,
ਕਹਿੰਦੀ ਜਦ ਨਾ ਮਹਿਕ ਦਾ ਵਿਆਹ ਹੋਊਗਾ ਉਹਦੇ ਵਿੱਚ ਭਾਨ ਰਲਾਉਣੀ ਹੈ ਤਾਂ।
ਅੱਛਾ।
ਸਿਆਣੀ ਜੀ, ਕੋਈ ਕਹਿ ਰਿਹਾ ਜੀ, ਸਿਆਣੀ ਗੱਲ ਹੈ
ਆ ਦੇਖ
ਹੂੰ,
ਨਾ,
ਭਾਨ ਬਚਦੀ ਥੋੜੀ ਜਿਹੀ ਰੱਖਤੀ ਤੀ।
ਕੋਈ ਕਹਿ ਰਿਹਾ ਮਾੜੀ ਦੇਖ ਲਓ ਜੀ।
ਇਹ ਤਾਂ ਸਾਂਭ ਲਓ।
ਹਾਂ
ਆਹ ਕਾਪੀਆਂ ਪੁਰਾਣੀਆਂ,
ਇਹ ਨਾ ਪੀਪਾਂ ਨੂੰ ਦਿਖਾ ਹੋਣਾ ਕਿਹੜੇ ਰੱਖਣ ਦਾ ਕਿਹੜਾ ਨਾ।
ਇਹ ਹੁਣ ਪੇਟੀਆਂ ਦਾ ਕੰਮ ਆਉਣੀਆਂ ਨਹੀਂ, ਰੁਲਣੀ ਨਹੀਂ ਉਰੇ।
ਪੇਟੀਆਂ ਤਾਂ ਪਹਿਲਾਂ ਵੀ ਦੋ ਪਈਆਂ ਉੱਧਰ।
ਬਸ,
ਹੂੰ,
ਹੂੰ
ਹਾਂ ਮਾੜੀ ਦੇ ਨਾ, ਉਹ ਹੋ ਗਿਆ ਨਾ ਜੀ।
ਇਹਦਾ ਐਨ ਠੀਕ ਪਈ ਆ,
ਆ ਬੜੀ ਵਾਲੀ ਵੀ ਇੱਧਰ ਕਰਕੇ ਦੇਖ ਦੋ ਮਾੜੀ ਜੀ ਨਾ,
ਮੈਂ ਕਿ ਘੜੀਸ ਨਹੀਂ ਹੋਣੀ, ਚੱਕ ਹੋਣੀ ਇਹ।
ਇਹ ਤਾਂ ਖਾਲੀ ਹੋ ਖੜੋ।
ਇੱਧਰੋਂ ਕਰ ਲਿਆ ਕੋਈ ਦੇਖੋ, ਇੱਧਰ ਕਰ ਲਿਆ।
ਖਿੱਚ ਲਓ।
ਮਹਿਕ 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 ਝਰੀਟਾਂ ਝਰੀਟਾਂ ਪਾਉਂਗੀਆਂ।
ਨਹੀਂ ਨਹੀਂ, ਮੈਂ ਇੱਧਰ ਕਰ ਲਿਆ ਨਾ, ये देखो जी, देखिए बचाएगी
ਵਾਓ।
ਇਹਦੇ ਕੋਲ
ਹਾਂ ਧੋ ਦੂੰਗੀ, ਚੱਕ ਦੇ ਵੀ। ਇਹ ਪੇਪਰ ਹੀ ਨਹੀਂ ਮੁੱਕ ਰਹੇ ਹੈ, ਇੰਨੇ ਪੇਪਰ ਰੱਖੇ ਵੇ ਮੰਮੀ ਰਾਂ ਨੇ।
ਪੁਰਾਣੇ ਆ,
ਹੈਂ
ਪੁਰਾਣੇ ਕਾਹਦੀ ਤੇ
देखिए जी,
ਉਹਨਾਂ ਰੱਖੀ।
ਇਹਦੇ ਵਿੱਚ ਦੇਖੋ ਮਾੜੀ ਨਿਗਾਹ ਮਾਰ ਕੇ ਆ ਦੇਖੋ ਜੀ।
ਹਾਂ, ਇਹ 'ਚ ਵੀ ਪਾਇਆ।
ਹਾਂ, ਕੋਈ ਕਹਿ
ਕਿਆ ਪਾਇਆ ਵਾ
ਉਹ ਲਿਆਇਓ, ਸੂਈ ਜੀ ਲਿਆਇਓ,
ਅਰੇ ਹੋਣਾ ਜੀ ਮਾੜੀ ਜੀ, ਕੱਢ ਦੋ ਨਾ, ਕੋਈ ਪੈਨ ਪੁੰਨ ਮਾੜੀ ਕੋਈ ਕਰ ਦੋ ਨਾ ਜੀ।
ਮੰਮੀ ਨੇ ਰੱਖਿਆ ਵਾ ਕੁਛ।
ਸਲਾਈ ਜੀ ਲਿਆਇਓ, ਸਲਾਈ ਸਲਾਈ ਉੱਤੇ ਸੀਸੇ ਮੂਹਰੇ ਪਈ ਹੈ।
ਹਾਂ, ਕੋਈ ਦੇਖ ਲਓ ਤਾਂ ਹੀ ਕਹਿ ਰਹੇ ਨੇ ਆਪਾਂ ਨੂੰ ਨਾ ਕਈ ਵਾਰੀ ਕਈ ਚੀਜ਼ਾਂ ਬੜੀ ਮਹਿੰਗੀਆਂ ਮਿਲ ਜਾਂਦੀਆਂ ਜੀ, ਫਿਰ ਉਹ ਕਬਾੜ 'ਤੇ ਚਲੀ ਜਾਂਦੀ ਹੈ, ਫਿਰ ਬਾਅਦ ਵਿੱਚ ਬੜਾ ਔਖਾ ਹੁੰਦਾ ਜੀ, ਮਿਲਦੀ ਨਹੀਂ ਹੈ ਜੀ।
ਹਾਂਜੀ,
ਮੈंने ਕਈਆਂ ਨੇ ਦੇਖਿਆ ਨਾ ਜੀ, ਫਿਰ ਜੀ ਬਹੁਤ ਔਖਾ ਹੋਇਆ।
ਮਿਲਦੀ ਨਹੀਂ ਫਿਰ ਤਾਂ। ਹਾਂਜੀ ਹਾਂਜੀ।
ਫਿਰ ਮੇਰੇ ਕੇ ਸੁਣਨ ਕੇ ਭਈਆ ਲਿਆ, ਮੈਂ ਕਿਹਾ ਕਿੱਥੇ ਤੋੜ ਕੇ ਲਿਆਵਾਂ ਜੀ, ਹੁਣ ਨਹੀਂ ਲਿਆ ਪਾਵਾਂ,
ਹੂੰ
ਸਾਡੀ ਮੰਮੀ ਨੇ ਰੱਖਿਆ ਵਾ ਕੁਛ।
ਤਾਂ ਹੀ ਆਪਾਂ ਪਹਿਲੇ ਕਹਿ ਦੇਈਦਾ ਜੀ ਕਿ ਬੜੀ ਜ਼ਰੂਰੀ ਹੈ।
ਦੇਖੋ ਕਿਆ ਖਜ਼ਾਨਾ ਨਿਕਲਣਾ
ਹੂੰ
ਇਹਦੇ ਵਿੱਚੋਂ ਹੈ ਜੀ।
ਇਹਦੇ ਵਿੱਚ ਵੀ ਹੈ। ਪਤਾ ਨਹੀਂ ਮੈਂ ਕਦੋਂ ਇੱਕ ਕੱਢ ਮੇਰੇ ਤੋਂ ਨਹੀਂ ਨਿਕਲੇ
ਉਹਨਾਂ ਫੜੋ ਇੱਕ ਮਿੰਟ। ਯਾਰ ਇਹ ਤਾਂ
ਹੈ ਕੋਈ ਪੇਪਰ ਜਾਂ
ਗਿੱਲਾ ਹੋਇਆ।
ਇਹ ਦੇਖ ਕਿਆ ਚੀਜ਼ ਹੈ, ਕਾਹਦਾ ਪੇਪਰ ਰੱਖਿਆ ਵਾ, ਲਿਖਿਆ ਵਾ ਕੁਛ।
ਹਾਂ, ਇਹਦੇ 'ਚ ਵੀ ਦੇਖ ਲਓ।
ਉਹਦੇ 'ਚ ਵੀ ਹੈ।
ਇਹ ਨਹੀਂ ਬਈ, ਇਹ ਨਹੀਂ ਪਤਾ ਕਿਆ ਲਿਖਿਆ।
ਲੈ ਦੇਖਾਂ ਮੈਂ।
ਤੁਸੀਂ ਦੇਖ ਲਓ ਬਈ।
ਮੈਂ ਦੇਖਦੀ ਹਾਂ।
ਇੱਕ ਰਹਿੰਦਾ ਹੋਰ।
ਇਹ ਪਾਪਾ ਜੀ ਦੇ ਦਫ਼ਤਰ ਦੀ ਪਰਚੀ ਹੈ।
ਹਾਂ, ਪਾਪਾ ਦੀ ਲਿਖਾਈ ਲੱਗੀ ਮੈਨੂੰ।
ਵੀਡੀਓ ਦਫ਼ਤਰ।
ਜਿੱਥੇ ਬੜਾ
ਵਿੱਚ ਪੈ ਗਿਆ ਨਾ, ਇੱਧਰ ਤੇ ਕਰ ਇੱਧਰ ਹੋ ਜਾਓ, ਅੱਗੇ ਪਿੱਛੇ ਹੋ ਜਾਓ।
ਲੈ।
ਉਹ ਅੱਗੇ ਵੀ ਹੈ।
ਇਹਦੇ 'ਚ ਵੀ ਦੇਖ ਲਓ ਜੀ ਮਾੜੀ ਜਿਹੀ। ਹਾਂ, ਠੀਕ ਹੈ, ਦਿਖਾ
ਉਹ ਸਲਿੱਪਾ ਬਿੱਲ ਦੀ ਪਤਾ ਨਹੀਂ ਕਾਹਦੀ।
ਇਹ
ਇਹਦਾ ਫਰਕ ਨਹੀਂ, ਬਿੱਲ ਆਇਆ ਪਤਾ ਨਹੀਂ ਕਾਹਦਾ।
ਠੀਕ ਹੈ ਜੀ ਨਾ। ਹਾਂ, ਹੁਣ ਤਾਂ ਖਾਲੀ ਹੈ।
ਹੂੰ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਖਾਲੀ ਹੈ, ਕਿਸੇ ਕੰਮ ਦੀ
ਪਤਾ ਨਹੀਂ ਕਾਹਦੀ ਡਾਕਟਰ ਦੀ ਪਰਚੀ ਲੱਗਦੀ।
ਕਾਹਦੀ ਪਰਚੀ ਆ?
ਨਹੀਂ ਹੈ ਜੀ। ਲੈ ਪਾਣੀ ਭਰ ਜਾਂਦੀ ਕਈ ਵਾਰ ਜੀ
ਗਰੇਵਾਲ ਸਟੋਰ।
ਗਰੇਵਾਲ ਸਟੋਰ।
ਨਹੀਂ ਭਾਈ।
ਹਾਂ, ਇਹ ਕਿੱਥੇ ਹੋਇਆ?
ਪਤਾ ਨਹੀਂ, ਰੋਪੜ ਹੋਣਾ।
ਸੰਨ ਵੀ ਕੈਂਸਲ ਹੋਇਆ ਪਿੱਛੇ, ਪਤਾ ਨਹੀਂ ਕਿਹੜਾ ਸੰਨ ਹੈ। ਕਿੰਨੇ ਨਾਲ ਵੱਜਿਆ ਮੈਂ ਸੌਦਾ?
ਠੀਕ ਹੋ ਗਿਆ ਜੀ ਨਾ।
ਹਾਂ।
ਨਹੀਂ, ਇਹ 'ਚ ਨਹੀਂ। ਕਿੰਨੇ ਨੂੰ ਵਿਕ ਗਿਆ ਮੈਂ?
ਵਿਕਣੀ ਕਿ ਨਹੀਂ, ਟੀਨ ਦੇ ਭਾਅ ਲੱਤੀ ਹੈ।
ਹੂੰ।
ਜਾਂ ਲੈਣੀ ਹੈ ਜਦ ਮਹਿੰਗੀ ਹੈ।
ਜਦ ਤਾਂ ਜਦ ਤਾਂ ਦੋ ਕੁ ਹਜ਼ਾਰ ਦੀ ਹੋਊਗੀ ਹੈ ਮੈਂ। ਲੈ ਬਈ, ਆ ਬਾਲਟੀਆਂ ਸਾਰੀਆਂ ਟੁੱਟ ਗਈਆਂ ਇਹਦੀਆਂ। ਐ ਨਵੀਂ ਬਾਲਟੀ ਦੀ ਇਹ।
ਇਹ ਸੀਮੈਂਟ ਕਰਕੇ ਨਾ ਹੋ ਗਿਆ ਜੀ ਨਾ, ਸੀਮੈਂਟ ਜਮਾ ਹੋ ਗਿਆ।
ਉਹਨਾਂ ਨੇ ਬਈ ਇਹਨੇ ਸੀਮਿੰਟ ਘੋਲਤਾ ਔਰ ਖਰਾਬ ਹੋ ਗਈ।
ਹਾਂਜੀ, ਉਹ ਸੀਮੈਂਟ ਕਰਕੇ ਜਮੇ। ਇਹ ਦੇਖੋ, ਸਾਰੇ ਤੇ ਜਮੇ ਹੈ ਜੀ। ਇਹ ਝਾੜੂਗਾ ਤਾਂ ਵਿਕੂਗਾ, ਵਿਕੀ ਗਿਰ ਵਿਕੀ ਨਹੀਂ तो आ रखना ये तो देख लो जी।
ਹਾਂ, ਨਹੀਂ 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 ਨਹੀਂ, ਹੈਗੀ ਇੱਕ ਬਹੁਤ ਹੈ।
हाँ जी, कोई नहीं, फिर क्या है, दो रुपये कोई अपन वो नहीं।
ਇੱਕ ਪਈ ਇੱਕ ਹੋਰ ਸਾਡੇ ਕੋਲ। ਹੂੰ, ਨਹੀਂ, ਇੱਕ ਪਈ ਹੈ ਮੇਰੇ ਕੋਲ।
अच्छा, ठीक है साहब,
ਤੇ ਮੈਂ ਦੋ ਦੋ ਕਿਆ ਕਰਨੀਆਂ ਰੱਖ ਕੇ।
चल।
ਹੂੰ, ਲੈ ਵੀ ਲਾ ਦਈਏ ਗੇਟ। ਠੀਕ ਹੈ ਜੀ, ਹੁਣ ਸ਼ਾਮ ਨੂੰ ਝੱਟ ਲਾਉਂਗਾ ਮੈਂ ਆਪਾਂ ਫੇਰ, ਠੀਕ ਨੀ?
ਹਾਂ।
ਫੇਰ ਇਹਨੇ ਦੋ ਕੁ ਤਸਲੇ ਭਰ ਕੇ ਚੱਕਾਂ। ਚਲੋ ਵਧੀਆ ਜਗ੍ਹਾ ਖਾਲੀ ਹੋ ਗਈ ਉਰੇ।
ਨਹੀਂ, ਹਾਂ, ਮੋਟਾ ਮੋਟਾ ਜਿਹਾ ਦੇਖਦੀ ਹਾਂ ਮੈਂ ਤੇ।
ਹਾਂ। ਚਲੋ ਹੁਣ ਦੇਖਦੇ ਸ਼ਾਮ ਨੂੰ। ਧੁੱਪ ਚੜ ਗਈ ਤਿੱਖੀ ਐਨ,
ਬਹੁਤ ਧੁੱਪ ਹੈ ਹੁਣ, ਸਾਰੀ ਰਾਤ ਮੀਂਹ ਪਈ ਗਈ।
ਤਿੱਖੀ ਹੋ ਗਈ। ਪੈ ਗਈ ਅੰਮੀ ਇਹਦੀ ਵੀ।
ਪਾਤੀ।
ਹਾਂ, ਸਿਰੇ ਦੀ ਨਾ ਪਹਿਲਾਂ ਦੂਈ ਕਹਿੰਦਾ ਪੰਜਾਹ ਵਾਲੀ, ਕਹਿੰਦਾ ਕੱਲੀ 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 ਤਾਰ ਪਾ ਲੈਂਦਾ ਤੀਹ ਰੁਪਏ ਦੀ, ਉਹ ਵੀ ਟੁੱਟਣੇ ਦਾ ਫੇਰ ਖਤਰਾ ਦਾ ਉਹਦਾ। ਫਿਰ ਆਹੀ ਇੱਕ ਸੌ ਅੱਸੀ ਦੀ ਸਾਰੀ ਉਹ ਪਾਤੀ ਨੇ ਨਵੀਂ, ਬਾਰ ਬਾਰ ਨਾ ਟੁੱਟਣੇ ਤੇ।
ਫੇਰ ਕਿੰਨੇ ਦੀ ਪਾਈ ਹੁਣ?
ਹੂੰ, ਚਲੋ ਠੀਕ ਆ ਜੀ, ਫਿਰ ਉਹ ਗੱਡੀ ਅੰਦਰ ਕਰ ਦੇਵਾਂ। ਲੈ ਚਾਬੀ।
ਉਹ ਕੂਲਰ ਪਰ ਪਈ ਚਾਬੀ।
ਕੂਲਰ ਤਾਂ ਨਹੀਂ ਮੰਮੀ ਬਾਹਰ ਕੱਢਣਾ?
ਹਾਂ, ਕੱਢਣਾ ਪਾਣੀ।
ਚਲ ਸ਼ਾਮ ਨੂੰ ਕੱਢ ਲੈਂਦੇ, ਹੁਣ ਰਹਿਣ ਦੇ।
ਚੱਲ ਸ਼ਾਮ ਨੂੰ ਕੱਢ ਲੈਂਦੇ ਆ, ਪਰ ਉਹ ਗੱਡੀ ਤਾਂ ਕਰਦੇ ਆ ਅੱਗੇ।
ਹੂੰ, ਆ ਵੀ ਕਾਪੀ ਪੁਰਾਣੀ ਕਾਪੀ
ਹਾਂ,
ਤੇ ਜ਼ਿਆਦਾ ਉਹ
ਇਹ ਮੰਮੀ ਦੀਆਂ ਹੀ ਰੱਖੀਆਂ ਨੇ ਹਲੇ।
ਟਿਊਸ਼ਨ ਨੂੰ ਲੈ ਕੇ ਜਾਇਆ ਕਰਦੇ ਹੁੰਦੇ ਰਹੇ ਟੈਸਟ ਨੂੰ, ਯਾਰ ਇਹੀ ਜਿਹੀਆਂ ਮਿਲਦੀਆਂ ਹੁੰਦੀ ਤੀਆਂ।
ਤੁਸੀਂ ਇਹ ਤਾਂ ਮੰਮੀ ਦੀ ਹੈ ਪਹਿਲੀ।
ਇਹ ਮੇਰੀ ਲਿਖਿਆ ਵਾ ਨਾ।
ਪਤਾ ਨਹੀਂ, ਇਹ ਵਿਆਹ ਵੀ ਹੋਣ ਦਾ ਏ।
ਹੂੰ, ਖਾਲੀ ਹੋ ਰਿਹਾ। ਚਲੋ ਤਾਂ ਪਹਿਲਾਂ ਕਰਦੀ ਗੱਡੀ ਅੰਦਰ। ਧੁੱਪ ਤੇ ਤਿੱਖੀ, ਫਿਰ ਗੱਡੀ ਵੀ ਗਰਮ ਹੋ ਜਾਂਦੀ ਹੈ ਉੱਪਰ। ਪਲਾਸਟਿਕ ਦੀ ਛੱਤ ਹੈ ਨਾ ਇਹਦੀ। ਇਹ 'ਚ ਵੀ ਤੇਲ ਪੈਣਾ ਹਰੇ। ਅਗਲੀ ਵਾਰ ਜਾਊਂਗਾ ਫੇਰ ਪਾਉਂਗਾ, ਕਰੂੰਗੀ ਟੀ ਟੀ। ਹੋਰ ਲੈ ਗੱਡੀ ਦਿਖਾਉਂਦਾ ਤੁਹਾਨੂੰ, ਗੱਡੀ ਦਿਖਾਉਂਦਾ ਤੁਹਾਨੂੰ ਕਿੱਥੇ ਤੱਕ ਖੜਦੀ ਜਾ ਕੇ। ਲੈ ਵੀ ਨਾਲ ਨਹੀਂ ਲੱਗੀ ਇੱਧਰ। ਚੱਲ ਪੂਰੀ ਪੂਰੀ ਗੱਡੀ ਐਨ ਅੰਦਰ ਆ ਜਾਂਦੀ ਹੁਣ। ਵੈਸੇ ਜਾਣੀ ਹੋਰ ਅੰਦਰ ਵੀ ਜਾ ਸਕਦੀ ਅੱਗੇ ਤੱਕ, ਨਾਲੇ ਕੂਲਰ ਖੜਾ ਹੈ, ਹੋਰ ਅੱਗੇ ਚੱਲ ਜਾਣੀ। ਇਹ ਚੀਜ਼ ਲੱਗਦੀ ਉਰੇ ਆ ਕੇ ਲੱਗੂਗੀ, ਉਰੇ ਆ ਕੇ। ਮੈਂ ਕਿਹਾ ਠੀਕ ਆ, ਬਹੁਤ ਜਗ੍ਹਾ ਪਿੱਛੇ ਵੀ ਹਲੇ। ਆਹ ਦੇਖੋ, ਕੱਲ੍ਹ ਨੂੰ ਸ਼ਾਮ ਨੂੰ ਕੂਲਰ ਕੱਢ ਕੇ ਹੋਰ ਅੱਗੇ ਕਰ ਦਿੰਦਾ, ਫਿਰ ਪਿੱਛੇ ਬੋਲਟ ਖੜ ਜਾਂਦਾ, ਉਹ ਵੀ ਛਾਵਾਂ 'ਚ। ਨਹੀਂ ਉੱਥੇ ਲਾਉਣਾ ਪੈਂਦਾ, ਉੱਥੇ ਵੀ ਛਾਵਾਂ ਰਹਿੰਦੀ ਵੈਸੇ ਉਹ ਕੰਧ ਦੀ ਛਾਂ ਸਾਈਡ। ਚਲੋ ਜੀ, ਹੁਣ ਮਿਲਦੇ ਸ਼ਾਮ ਨੂੰ, ਦੇਖਾਂਗੇ।
ਕਾਕਾ ਆ ਗਿਆ।
ਇਹ ਮੁੰਡਾ ਵਗ ਗਿਆ।
ਤੇ ਮੁੰਡਾ ਕਾਹਤੇ ਬਣਾਇਆ ਆਦੀ? ਤੈਨੂੰ ਮੁੰਡਾ ਕਾਹਤੇ ਬਣਾਇਆ? ਪੁੱਛੀ ਮੰਮੀ ਨੇ ਕਿ ਮੁੰਡਾ ਕਾਹਤੇ ਬਣਾਇਆ ਤੈਨੂੰ? ਤੇ
ਸੰਦੀਪ ਨੇ ਬਣਾਇਆ।
ਕਾਹਤੇ ਬਣਾਇਆ? ਆ ਤੇਰੇ ਖੇਲਣ ਵਾਸਤੇ ਮਿੱਟੀ ਪੱਧਰੀ ਕਰਤੀ ਮੈਂ।
ਛਾਲਾ ਮਾਰ ਲੈ ਕਰ ਹੁਣ, ਹੈਨੀ?
ਮੇਰੇ ਮਾਂ ਨਾ
ਤੈਨੂੰ ਮਾਰਨਾ ਫਿਰ ਉਰੀ ਆ ਜਾ, ਫਿਰ ਆ ਪੱਕੇ ਚ ਨੂੰ ਆ ਜਾ।
ਪੱਕੇ 'ਚ ਆ, ਕੱਲ ਨੂੰ ਖੇਲ ਲਈ, ਕੱਲ ਨੂੰ ਪਹਿਲਾਂ ਆ ਜੀ।
ਨਹਾ ਕੇ ਆਈ ਹੈ ਮੈਨੂੰ ਲੱਗਦੀ ਹੈ।
ਨਹੀਂ, ਨੜਾਈ ਐ, ਲਿਬੜ ਗਈ ਤੀ ਪੂਰੀ ਵੀ।
ਹੈ ਉਹ ਮਿੱਟੀ 'ਚ ਬੈਠੀ ਤੀ ਹੈ।
ਹੂੰ, ਝੁੰਡੀ ਕਿੱਧਰ ਨਹੀਂ ਜਾਂਦੀ।
ਲੈ ਜੂੜਾ ਕਰਾਂ, ਢਿੱਲਾ ਹੋ ਗਿਆ,
ਢਿੱਲਾ ਵਾ, ਟੈਟ ਕਰ ਦੇ ਮੰਮੀ।
ਜੂਲਾ ਹੈ।
ਲੈ
ਢਿੱਲਾ ਹੋ ਗਿਆ, ਟਾਈਟ ਕਰ ਦੇਵਾਂ। ਹਾਂ ਇਹ
ਲੈ ਲੈ, ਟੈਟ ਜੂੜਾ ਕਰੀ ਮੰਮੀ ਇਹਦੇ।
ਲੈ
ਉਹ ਢਿੱਲਾ ਖੁੱਲ ਜਾਣਾ।
ਲਿਆ ਲਿਆ, ਟਾਈਟ ਕਰ ਦੇਵਾਂ, ਆ ਜਾ।
ਲੈ ਕਰ ਦੇ। ਮੰਮਾ ਨੇ ਕੁੱਟਣਾ।
ਮੈਂ ਮੰਮੀ ਕੁੱਟੂਗੀ। ਢਿੱਲਾ ਹੀ ਰੱਖਣਾ ਹੈ। ਚੱਲ ਹਾਂ, ਇਹ ਸੋਹਣਾ ਹੈ।
ਮਿੱਟੀ ਦੇ ਦੀ ਕਾਰ ਵੜ ਜਮਾ। ਏ ਏ, ਏ।
ਇਹ ਮਿੱਟੀ 'ਚ ਨਹੀਂ ਖੇਲਣਾ, ਨਾਤੀ ਵੀ ਹੈ।
ਨਹੀਂ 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 ਨਹੀਂ, ਹਲੇ ਰੋੜੀਆਂ ਵਿੱਚ ਕੱਲ ਨੂੰ ਅੱਜ ਕੱਢੂੰਗਾ ਰੋੜੀਆਂ ਮੈਂ ਪੱਥਰਾਂ ਵਿੱਚ।
ਨਾ
ਹੂੰ
ਤੈਨੂੰ ਪਤਾ ਨਹੀਂ ਮੈਂ
ਹੈ, ਚਲ ਆ ਜਾ ਇੱਧਰ ਨੂੰ ਹੁਣ,
ਆ ਜਾ ਆ ਜਾ, ਮਿੱਟੀ ਰਹਿਣ ਦੇ,
ਪੱਥਰ ਪਤਾ ਕਮਾਣੇ ਆ।
ਮਿੱਟੀ ਚ ਆ ਜਾ।
ਆ ਜਾ। ਲੈ ਮਿੱਟੀ, ਆ ਜਾ, ਰਹਿਣ ਦੇ।
ਲੈ, ਉਹ ਕੌਣ ਆ ਗਿਆ? ਮੰਮੀ ਆ ਗਈ ਰਾਤ ਜੀ ਬਾਹਰ।
ਸੰਦੀਪ ਆ ਗਈ। ਸੀਪ ਸੀਪ ਕਹਿੰਦੀ ਹੈ,
ਨਹੀਂ
ਲੈ,
ਸੀਪ ਨੇ ਕਰਿਆ,
ਕਿਹਨੇ ਕਰਿਆ ਜੂੜਾ?
ਸੀਪ ਨੇ।
ਚੱਲ ਆ ਜਾ ਇੱਧਰ, ਤੇਰਾ ਫਿਰ ਜੂੜਾ ਕਰੀਏ ਟੈਟ।
ਸਕੂਲ ਨੂੰ ਜੂੜਾ ਕਰਕੇ ਗਈ ਤੀ ਅੱਜ।
ਜੂੜਾ ਕਰਕੇ ਜਾਂਦੀ ਹੈ ਕਿ ਮੈਂ ਸਕੂਲ ਨੂੰ।
ਜੋੜਾ ਕਰ।
ਹੂੰ
ਲੈ, ਮਿੱਟੀ 'ਚ ਵੜੇਗੀ ਹੌਲੀ ਹੌਲੀ। ਆ ਭੇਜਦਾ ਤੇਰੀ ਮੰਮੀ ਨੇ ਵੀਡੀਓ ਆ, ਭੇਜਦੀ ਭੇਜਤੀ।
ਨਹੀਂ।
ਆ ਜਾ, ਭੱਜਿਆ।
ਖੇਲ ਲੈਣ ਦੇ, ਖੇਲ ਲੈਣ ਦੇ, ਖੇਲ ਲੈ, ਖੇਲ ਲੈ, ਕੋਈ ਖੇਲ ਲੈਣ ਦੇ, ਖੇਲ ਲੈ।
ਕੱਪੜੇ ਨਾਲ ਲਵੇੜੀ ਬਸ ਆਪਣੇ। ਕੌਣ ਆ ਗਿਆ ਵੀ? ਕੌਣ ਆ ਗਿਆ? ਤਾਰ ਦੇ ਪਾਰਕ ਚ ਨੂੰ
ਹਾਂ,
ਨਾ ਨਾ, ਲਿਬੜ ਜੂਗੀ ਸਾਈਕਲ।
ਸਕੂਟਰੀ। ਇਹ ਕੌਣ ਹੈ?
ਗੇੜਾ ਇਹਨੂੰ ਗੇੜਾ ਮਾਂ
ਗੇਰ ਕਿਆ ਕਹਿੰਦੀ ਸੀ ਇਹ?
ਨਾ ਨਾ ਹੂੰ ਦੇਖੋ।
ਉਹ ਨਹੀਂ ਨਹੀਂ, ਤੂੰ ਸਵੇਰੇ ਨਹੀਂ ਆਇਆ?
ਹਾਂ ਹਾਂ ਹਾਂ, ਛੁੱਟੀ ਕਰੀ ਤੀ।
ਲੈ, ਛੁੱਟੀ ਕਰੀ ਦੀ। ਹਮ ਚਾਚਾ ਦਾ ਕਹਿੰਦਾ ਗਿਆ ਤਾਂ ਤੂੰ ਇੰਨਾ ਕਿੰਨਾ ਕੁ ਮੀਂਹ ਪੈਂਦਾ ਜਿਹੜੀ ਛੁੱਟੀ ਕਰ ਲਈ।
ਜੀ ਨਹੀਂ ਕਰਦਾ ਤਾਂ
ਲੈ, ਕੱਲ੍ਹ ਨੂੰ ਵੀ ਨਹੀਂ ਆਣਾ?
ਹੂੰ ਜਾਣਾ।
ਨਹੀਂ, ਅਰੇ ਸ਼ੁਭ ਛੁੱਟੀ ਕਹਿੰਦਾ ਕੱਲ੍ਹ ਨੂੰ ਛੁੱਟੀ ਹੈ ਨਾ ਕੱਲ੍ਹ ਨੂੰ?
ਹਾਂ, ਪੰਦਰਾਂ ਸੋਲਾਂ ਨੂੰ ਆ, ਮੈਂ ਕੱਲ ਨੂੰ ਮੈਂ
ਹੈ
ਪੰਦਰਾਂ ਸੋਲਾਂ ਅਠਾਰਾਂ।
ਜਾਊਂਗੀ ਅੱਜ।
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਚਾਰ ਛੁੱਟੀਆਂ।
ਕੱਲ ਮੈਂ ਛੁੱਟੀ ਆ ਗਿਆ।
ਤਿੰਨ। ਬੱਲੇ ਫੇਰ ਤਾਂ।
ਪਾਪਾ ਪਾਪਾ
ਲੈ ਬਈ ਪੰਮੂ ਛਾਲ ਮਾਰ ਕੇ ਦਿਖਾਊਂਗਾ। ਇਹ ਚੱਕ ਲੋ। ਕਿੰਨੀ ਦੂਰ ਗਿਰਿਆ ਪੰਮੂ ਸ਼ੁੱਭ?
ਮੈਂ ਵੀ ਇੱਥੇ ਖਾਈ।
ਲੈ ਇੱਥੇ ਕਿੱਥੇ ਵੱਜਣੀ ਛਾਲ? ਦੇ ਲੈ, ਮਿੱਟੀ ਮਿੱਟੀ ਕਰਤੀ, ਕੱਪੜੇ ਲਵੇੜ ਲਿਓ। ਓ ਲੈ ਏ ਬਈ, ਏ ਬਈ, ਇਹ ਉਹ ਮਾਰੀ, ਉਹ ਚੱਕ ਲੋ।
ਏ ਵੱਜੀ ਛਾਲ। ਉਹ ਤੇਰੀ ਪੰਮੂ ਜੀ ਨਹੀਂ ਦੂਰ ਚਲੇ ਗਈ।
ਪੰਮੂ ਜੀ ਨੇ ਦੂਰ ਮਾਰੀ ਛਾਲ। ਹੁਣ ਪੰਮੂ ਦੀ ਵਾਰੀ।
ਪੰਮੂ ਮਾਰੂਗਾ।
ਅੰਮੂ ਚੱਲ ਆ।
ਇੱਧਰ ਹੋ, ਮੈਂ ਇੱਕ ਤਸਲਾ ਇੱਧਰ, ਪੰਮੂ ਇੱਧਰ ਨੂੰ ਮਾਰੀ।
ਖੜ ਜਾ,
ਉਤਾਰ।
ਚੱਲ ਗਿਆ। ਵਨ ਟੂ ਥ੍ਰੀ ਗੋ। ਹੋ ਲੇਟਦਾ ਕਾਤੇ ਆ
ਖਾਵਾ
ਹੈ?
ਖਾਵਾ। One, two.
ਚੱਲ ਮਾਰਾ ਇਹ ਤੇਰੀ। ਓ ਓ ਤੇਰੀ ਛਾਲ ਮਾਰ ਇਹ।
ਚਾਰ
ਸਾਈਡ
ਚਾਰ
ਸਾਈਡ ਹੋ ਜਾ ਵੀ, ਸਾਈਡ ਹੋ ਜਾ।
ਚਾਰ ਮੈਂ ਵਨ ਟੂ
ਇਹ ਓਹੋ, ਦੂਰ ਨਹੀਂ ਮਾਰੀ।
ਮੈਂ ਦੂਰ ਮਾਰਾ।
ਉਹ ਬਸ ਗਿਰ ਨਾ ਜਾਈ, ਰਹਿਣ ਤੇ ਗਿਰ ਨਾ, ਸੱਟ ਨਾ ਕਰ।
ਵਨ ਟੂ ਥ੍ਰੀ।
ਚੱਲ ਉਹ ਦੇ ਹੁਣ ਉਹ ਛਾਲ ਮਾਰ ਲਈ।
ਚਾਰ ਨਹੀਂ।
ਸਾਈਡ ਹੋ ਜਾ। ਇਹ ਆ ਗਿਆ। ਅੱਛਾ, ਚੱਲ ਬਸ ਹੁਣ ਰਹਿਣ ਦੇ, ਸੱਟ ਨਾ ਖਾ ਲਈ। ਖੜ ਜਾ, ਖੜ ਜਾ, ਕਰੋੜੇ ਹੀ ਕੱਢ ਦੂੰਗਾ ਉਹਦੇ।
One,
ਲੈ ਸ਼ੋਈ ਲਵਾਇਆ।
one, two, three, four, five, six, seven, eight, nine, ten.
ਹਾਂ ਹੂੰ ਉਹ ਚੱਕ ਲੋ।
One, two, three.
ਕਿਆ ਲੈ, ਤੂੰ ਤਾਂ ਛਾਲ ਮਾਰਦੀ ਏਦਾਂ। ਹੂੰ
India, go.
ਗੋ ਪੀ ਤਾਂ ਲੈ ਹੁਣ।
ਉਹ ਹੌਲੀ ਕਿੱਦਾਂ ਛਾਲ ਮਾਰੀ ਐ। ਉਹਦਾ ਫਰਸ਼ ਸਾਰਾ ਲਵੇੜਦਾ।
ਮੇਰੀ ਬਾਰੀ।
ਕਿਹਦੀ?
ਮੇਰੀ। One, two, three.
ਲੈ ਉਹ ਦੇਖੀ, ਗੇਰ ਨਾ ਨਹੀਂ ਉਹਨੂੰ।
ਆ ਗਈ ਤੇ
ਓਏ ਮੇਰੇ ਕੋਲ ਆ ਕੇ ਛਾਲ ਮਾਰੀ।
ਨਹੀਂ ਪਹਿਲਾਂ ਮੇਰੀ, ਹੁਣ ਮੇਰੀ ਵਾਰੀ। ਨਾ ਤੂੰ।
ਉਹ ਚੱਲ ਬਸ, ਮੰਜਾ ਨਾ ਲਵੇੜ।
ਮੈਂ ਖਾ ਲਿਆ।
ਆ ਜਾ, ਰੈਡੀ ਸਟੈਡੀ ਗੋ। ਵਨ ਟੂ ਥ੍ਰੀ ਫੋਰ। ਬਸ ਥੱਕ ਗਿਆ ਬਈ ਹੁਣ ਮੁੰਡਾ।
One, two, three, four.
ਨਹੀਂ ਛਾਲ ਉਰੇ ਉਰੇ ਤੱਕ ਮਾਰੀ ਹੈ ਇਹਨੇ, ਦੇਖ ਲਓ। ਰਹਿਣ ਦੇ। ਨਹੀਂ ਨਹੀਂ ਨਹੀਂ, ਬਸ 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 ਬਸ।
ਮੈਂ ਵੀ।
ਚੱਲ ਤੂੰ ਮਾਰ ਲੈ। ਚੱਲ ਬਸ, ਬਹੁਤ ਹੈ।
ਨਹੀਂ ਹੋਣਾ।
ਉਹ ਨਹੀਂ ਨਹੀਂ, ਹੋਰ ਇਹ ਬੋਤਲ ਚੱਕੀ ਫਿਰਦਾ।
ਬਸ ਮੈਂ ਤਾਂ ਨਹੀਂ ਬਸ ਆ, ਮੈਂ ਤਾਂ ਪਾਣੀ ਦੀ ਭਰੀ ਤੀ।
ਪੀ ਲੈ।